ਅੱਗੇ ਹੈ ਜੀ ਨੌਵੀਂ ਪੌੜੀ ਦੀ ਦੂਜੀ ਪੰਕਤੀ, ਸੁਣਿਐ ਮੁਖ ਸਾਲਾਹਣ ਮੰਦ। ਤੇ ਗਾ ਕੇ ਵੀ ਪੜ੍ਹ ਸਕਦੇ ਹਾਂ ਜਿਸ ਨੂੰ। ਸੁਣਿਐ ਮੁਖ ਸਾਲਾਹਣ ਮੰਦ। ਸੁਣਿਆ ਦੇ ਅਰਥ ਤਾਂ ਹੁਣ ਤੁਹਾਨੂੰ ਸਮਝ ਪੈ ਹੀ ਗਏ ਹੋਣੇ ਆ ਜੀ ਕਿ ਉਸ ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਜੋੜਨ ਦੇ ਨਾਲ, ਉਸ ਦੇ ਨਾਲ ਪ੍ਰੀਤ ਬਣਾਉਣ ਦੇ ਨਾਲ, ਉਸ ਦੇ ਨਾਲ ਪ੍ਰੇਮ ਪੈਣ ਦੇ ਨਾਲ, ਉਸ ਦੇ ਨਾਲ ਗੱਲਾਂ ਕਰਨ ਦੇ ਨਾਲ, ਉਸ ਦੇ ਨਾਲ ਯਾਰੀ ਦੋਸਤੀ ਪਾਉਣ ਦੇ ਨਾਲ ਕੀ ਹੋਊਗਾ। ਮੁੱਖ ਹੈ ਜੀ ਮੂੰਹ ਦੇ ਉੱਤੋਂ, ਵੀ ਆਪਣੇ ਮੁਖੋਂ ਕੀ ਉਚਾਰਿਆ, ਭਾਵ ਮੁਖੋਂ ਮੂੰਹੋਂ ਕੀ ਬੋਲਦੇ ਨੇ। ਇਹ ਜਿਹੜਾ ਮੁੱਖ ਹੈ ਜੀ, ਇਹ ਮੰਦ ਨੂੰ ਰੈਪਰੈਜ਼ੈਂਟ ਕਰਦਾ। ਮੰਦ ਹੁੰਦਾ ਜੀ ਜਿਹੜਾ ਮੰਦ ਬੁੱਧੀ ਵਾਲਾ ਹੁੰਦਾ, ਖੋਟੀ ਬੁੱਧੀ ਵਾਲਾ ਹੁੰਦਾ, ਜਾਂ ਭੈੜੀ ਬੁੱਧੀ ਵਾਲਾ ਮਨੁੱਖ ਹੁੰਦਾ, ਜਾਂ ਭੈੜਾ ਮਨੁੱਖ ਜਿਹਨੂੰ ਕਹਿੰਦੇ ਆ। ਮਹਾਰਾਜ ਕੀ ਕਹਿ ਰਹੇ ਆ ਕਿ ਜਦੋਂ ਤੁਹਾਡੀ ਜਿਹੜੀ ਸੁਰਤ ਆ ਉਸ ਪ੍ਰਭੂ ਪਰਮਾਤਮਾ ਨਾਲ ਜੁੜ ਜਾਂਦੀ ਹੈ, ਤਾਂ ਮੰਦ ਬੁੱਧੀ ਵਾਲੇ ਜਾਂ ਮੰਦਾ ਬੋਲਣ ਵਾਲੇ, ਜੋ ਭੈੜਾ ਬੋਲ ਬੋਲਣ ਵਾਲੇ ਮਨੁੱਖ ਵੀ ਤੁਹਾਨੂੰ ਸਲਾਹੁਣ ਲੱਗ ਜਾਂਦੇ ਨੇ, ਭਾਵ ਤੁਹਾਡੀਆਂ ਸਿਫਤਾਂ ਕਰਨ ਲੱਗ ਜਾਂਦੇ ਨੇ। ਜਿਹੜੇ ਕਹਿੰਦੇ ਨੇ ਜੀ ਇਹ ਬੰਦਾ ਹਮੇਸ਼ਾ ਮੂਹਰੋਂ ਜਦੋਂ ਬੋਲੂ ਕੌੜਾ ਹੀ ਬੋਲੂ, ਬੁਰਾ ਹੀ ਬੋਲੂ, ਅਜਿਹੇ ਵੀ ਕਈ ਵਾਰ ਸੁਣਨ 'ਚ ਆਇਆ ਜੀ ਵੀ ਇਹ ਬੰਦਾ ਜਦੋਂ ਬੋਲਦਾ ਕੌੜਾ ਹੀ ਬੋਲਦਾ, ਕੂੜ ਹੀ ਬੋਲਦਾ, ਕਦੇ ਪਿਆਰ ਨਾਲ ਗੱਲ ਨਹੀਂ ਕੀਤੀ। ਮਹਾਰਾਜ ਕਹਿੰਦੇ ਨੇ ਉਹ ਭਲਿਆ ਪੁਰਖਾ, ਤੂੰ ਉਸ ਪ੍ਰਭੂ ਪਰਮਾਤਮਾ ਨਾਲ ਪ੍ਰੀਤ ਤਾਂ ਪਾ। ਮਨ ਨੂੰ ਸਮਝਾ ਰਹੇ ਨੇ, ਜੇ ਤੁਸੀਂ ਆਪਣੇ ਮਨ ਨਾਲ ਗੱਲ ਕਰਨੀ ਹੈ, ਸੁਣਿਆ ਜਦੋਂ ਕਹੋ ਨਾ, ਉਹ ਮੇਰਿਆ ਮਨਾ ਇਹ ਸਮਝ ਪੈ ਗਈ ਮੈਨੂੰ, ਸੁਣਿਆ ਭਾਵ ਮੇਰੇ ਮਨ ਮੈਨੂੰ ਸਮਝ ਪੈ ਗਈ ਕਿ ਜੇ ਤੂੰ ਆਪਣੇ ਆਪ ਨੂੰ, ਆਪਣੇ ਮਨ ਨੂੰ ਕਹਿਣਾ, ਆਪਣੀ ਸੁਰਤ ਨੂੰ ਕਹਿੰਦੇ ਆ, ਉਸ ਪ੍ਰਭੂ ਪਰਮਾਤਮਾ ਦੇ ਨਾਲ ਜੋੜ ਲਏਗਾ, ਤਾਂ ਜਿਹੜੇ ਬੰਦੇ ਮਾੜਾ ਬੋਲਦੇ ਆ, ਜਿਹੜੇ ਕਦੇ ਕਿਸੇ ਨੂੰ ਚੰਗਾ ਨਹੀਂ ਨਾ ਬੋਲੇ, ਉਹ ਮਨੁੱਖ ਵੀ ਤੁਹਾਡੀਆਂ ਸਿਫਤਾਂ ਕਰਨ ਲੱਗ ਜਾਣਗੇ, ਗੁਣ ਗਾਉਣ ਲੱਗ ਜਾਣਗੇ, ਕਹਿਣਗੇ ਵੀ ਇਹ ਮਨੁੱਖ ਵਰਗਾ ਪ੍ਰਭੂ ਪਰਮਾਤਮਾ ਦਾ ਭਗਤ ਕਦੇ ਕੋਈ ਹੋਇਆ ਹੀ ਨਹੀਂ।